जो हमसे टकराएगा निकलो पार मुकदमों से जय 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 भीम जय भीम जय भीम। बाबा जो टकराएगा गली गली से आई आवाज। ਅੰਮ੍ਰਿਤਸਰ ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਇੱਕੀ ਦੁੱਕੀ ਚੱਕ ਦਿਆਂਗੇ, ਤੇ ਗੋਡਾ ਰੱਖ ਦਿਆਂਗੇ।
ਅੱਜ ਦੇ ਬੰਦ ਨੂੰ ਲੈ ਕੇ ਸਾਰਾ ਪੁਲਿਸ ਪ੍ਰਸ਼ਾਸਨ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ ਨੇ। ਸਾਡੇ ਸਾਰੇ ਰਾਏਕੋਟ ਦੇ ਵਿੱਚ ਬਿਲਕੁਲ ਅਮਨ ਅਮਾਨ ਦੇ ਨਾਲ ਅ, ਜਿਹੜਾ ਬੰਦ ਨੂੰ ਲੈ ਕੇ ਅ, ਸਾਰਾ ਪ੍ਰੋਸੈਸ ਚੱਲ ਰਿਹਾ ਹੈ ਜੀ। ਸਭ ਪੀਸਫੁਲ ਹੈ, ਸਭ ਪੁਖਤਾ ਪ੍ਰਬੰਧ ਕੀਤੇ ਗਏ ਨੇ।
ਕੋਈ ਹੁਣ ਤੱਕ ਸਰ ਕੋਈ ਹਿੰਸਕ ਘਟਨਾ ਤਾਂ ਨਹੀਂ ਵਾਪਰੀ ਸਰ?
ਨਾ ਜੀ, ਕੋਈ ਕਿਸੇ ਤਰ੍ਹਾਂ ਦਾ, ਸਭ ਪੀਸਫੁਲ ਚੱਲ ਰਿਹਾ ਜੀ। Thank you, thank you.
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਗੁਰਜੀਤ ਸਿੰਘ ਤੇ ਤੁਸੀਂ ਦੇਖ ਰਹੇ ਹੋ The Vision Punjab. The Vision Punjab ਦੇਖਦੇ ਦਰਸ਼ਕਾਂ ਨੂੰ ਦੱਸ ਦਈਏ ਵੀ ਅੱਜ ਜੋ ਰਾਏਕੋਟ ਸ਼ਹਿਰ ਪੂਰਾ ਬੰਦ ਕਰਵਾਇਆ ਗਿਆ ਹੈਗਾ, ਅ, ਆਪਣੇ ਦਲਿਤ ਸਮਾਜ ਇਕੱਠਾ ਹੋਇਆਗਾ, ਚੌਂਕ ਦੇ ਵਿੱਚ ਧਰਨਾ ਪ੍ਰਦਰਸ਼ਨ ਕੀਤਾ ਗਿਆ, ਬਾਜ਼ਾਰ ਦੀ ਕੋਈ ਵੀ ਦੁਕਾਨ ਖੁੱਲੀ ਨਹੀਂ ਹੈ। ਕੀ ਕਾਰਨ ਆ, ਕਾਹਤੋਂ ਇਹ ਸਭ ਕੁਝ ਹੋ ਰਿਹਾ ਹੈਗਾ, ਇਸ ਦੇ ਬਾਰੇ ਗੱਲਬਾਤ ਕਰਾਂਗੇ। ਸਾਡੇ ਨਾਲ ਵੀਰ ਜੀ ਖੜੇ ਨੇ ਦਵਿੰਦਰ ਗਿੱਲ ਉਰਫ ਬੌਬੀ ਰਾਏਕੋਟ ਤੋਂ, ਇਹਨਾਂ ਨਾਲ ਗੱਲਬਾਤ ਕਰਾਂਗੇ।
ਅੱਜ ਜਿਹੜਾ ਇਹ ਸ਼ਹਿਰ ਬੰਦ ਕਰਾਇਆ ਗਿਆ ਵਾ, ਸਾਡੇ ਛੱਬੀ ਜਨਵਰੀ ਨੂੰ ਬੜੀ ਮੰਦਭਾਗੀ ਅ, ਭਰੀ ਘਟਨਾ ਹੋਈ ਆ। ਉੱਥੇ ਬਾਬਾ ਸਾਹਿਬ ਦੀ ਮੂਰਤੀ ਨੂੰ ਉੱਪਰ ਚੜ੍ਹ ਕੇ ਪੌੜੀ ਲਾ ਕੇ ਤੋੜਨ ਦੀ ਕੋਸ਼ਿਸ਼ ਕੀਤੀ ਗਈ ਆ, ਉਹਨਾਂ ਦਾ ਸੰਵਿਧਾਨ ਜਲਾਇਆ ਗਿਆ ਵਾ। ਇਹਦੇ ਕਰਕੇ ਅਸੀਂ ਸਾਰਾ ਸ਼ਹਿਰ ਬੰਦ ਕਰਾਇਆ ਗਿਆ ਵਾ, ਪੂਰਾ ਜ਼ਿਲ੍ਹਾ ਹੀ ਬੰਦ ਆ, ਲੁਧਿਆਣਾ ਜ਼ਿਲ੍ਹਾ ਹੀ ਬੰਦ ਆ। ਤੇ ਸਾਡੇ ਸ਼ਹਿਰ ਨੇ ਵੀ ਬਹੁਤ ਮਦਦ ਕੀਤੀ ਆ। ਜਿਹੜੇ ਜਿੰਨੇ ਵੀ ਸ਼ਹਿਰ ਨਿਵਾਸੀ ਸੀਗੇ, ਦੁਕਾਨਦਾਰ ਸੀਗੇ, ਉਹਨਾਂ ਨੇ ਬਹੁਤ ਮਦਦ ਕੀਤੀ ਆ। ਇੱਕ ਕਾਲ ਤੇ ਸਾਰਾ ਸ਼ਹਿਰ ਬੰਦ ਕਰ ਦਿੱਤਾ। ਅਸੀਂ ਉਹਨਾਂ ਦੇ ਬੜੇ ਧੰਨਵਾਦੀ ਹਾਂ ਵੀ ਉਹਨਾਂ ਨੇ ਇੱਕ ਕਾਲ ਤੇ ਸਾਡਾ ਸ਼ਹਿ- ਸ਼ਹਿਰ ਬੰਦ ਕਰ ਦਿੱਤਾ। ਅਸੀਂ ਇਹੀ ਚਾਹਾਂਗੇ, ਜਿਹੜਾ ਉਹ ਦੋਸ਼ੀ ਸੀਗਾ ਉਹਨੂੰ ਐਨਐਸਸੀ ਦੀ ਆਧਾਰ ਤੇ ਜਿਹੜਾ ਕਾਨੂੰਨ ਬਣਾਇਆ ਜਾਵੇ ਤੇ ਉਹਦੇ ਤੇ ਲਾਗੂ ਕੀਤਾ ਜਾਵੇ ਤੇ ਉਹਨੂੰ ਸਜ਼ਾ ਦਿੱਤੀ ਜਾਵੇ। ਜਿਹੜੇ ਉਹਦੇ ਨਾਲ ਹੋਰ ਏਜੰਸੀਆਂ ਹੈਗੀਆਂ ਵਾ, ਜਿਨ੍ਹਾਂ ਨੇ ਉਹ ਭੇਜਿਆ ਵਾ, ਉਹਨਾਂ ਦਾ ਪਰਦਾਫਾਸ਼ ਹੋਵੇ, ਉਹਨਾਂ ਨੂੰ ਸਜ਼ਾ ਦਿੱਤੀ ਜਾਵੇ, ਉਹਨਾਂ ਨੂੰ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਅੱਛਾ, ਅ, ਜਿਵੇਂ ਤੁਸੀਂ ਹੁਣ ਗੱਲਬਾਤ ਕੀਤੀ ਹੈ ਵੀ ਜਿਵੇਂ ਏਜੰਸੀਆਂ ਨੇ ਜਾਂ ਕੋਈ ਵੱਡੀਆਂ ਤਾਕਤਾਂ ਹੋ ਸਕਦੀਆਂ ਨੇ, ਸੰਵਿਧਾਨ ਜੇ ਨਸ਼ਟ ਕੀਤਾ ਜਾ ਰਿਹਾ ਹੈਗਾ ਜਾਂ ਸੰਵਿਧਾਨ ਨੂੰ ਠੇਸ ਪਹੁੰਚਦੀ ਹੈ, ਇਹ ਤਾਂ ਪੂਰੇ ਦੇਸ਼ ਵਾਸੀਆਂ ਨੂੰ ਹੀ ਆਪਾਂ ਕਹਿ ਦਈਏ ਵੀ ਇੱਕ ਬਹੁਤ ਦੁਖਦ ਘਟਨਾ ਮੰਨੀ ਜਾ ਜਾਊਗੀ ਤੇ ਜੋ ਹੈਰੀਟੇਜ ਸਟਰੀਟ ਦੇ ਉੱਤੇ ਇਹ ਕੰਮ ਹੋਇਆ ਹੈਗਾ, ਤੇ ਉਸ ਦੇ ਬਾਰੇ ਤੁਸੀਂ ਕੀ ਕਹੋਗੇ ਵੀ ਇਹ ਕਾਹਤੋਂ ਹੋ ਰਹੇ ਆ, ਵੀ ਇਹ ਕਿਉਂ ਆਪਣੇ ਸੰਵਿਧਾਨ ਨੂੰ ਖਤਰਾ ਲੱਗ ਰਿਹਾ?
ਸਾਡੇ ਸੰਵਿਧਾਨ ਨੂੰ ਤਾਂ ਖਤਰਾ ਲੱਗ ਰਿਹਾ, ਜਿਹੜਾ ਐਸਸੀ ਕੌਮ ਭਾਈਚਾਰਾ ਵਾ, ਉਹ ਜਿਹੜਾ ਰਿਜ਼ਰਵੇਸ਼ਨ ਲੈ ਰਹੀ ਆ, ਉਹਦੇ ਕਰਕੇ ਕਈ ਜਿਹੜੇ ਹੈਗੀਆਂ ਸਮਾਜ ਉਹਨੂੰ ਤੋੜਨਾ ਚਾਹੁੰਦੀ ਆ, ਠੀਕ ਆ, ਸੰਵਿਧਾਨ ਚੋਂ ਥੋੜ੍ਹਾ ਜਿਹਾ ਉਹ ਨਸ਼ਟ ਕਰਨਾ ਚਾਹੁੰਦੀ ਆ। ਔਰ ਸਾਡੇ ਜਿਹੜੇ ਬੱਚੇ ਆ, ਉਹ ਅੱਜ ਕੱਲ੍ਹ ਪੜ੍ਹ ਲਿਖ ਕੇ ਜ਼ਿਆਦਾ ਵਾ, ਹੁਣ ਨੌਕਰੀਆਂ ਲੈ ਰਹੇ ਆ, ਉਹ ਵਧੀਆ ਪੋਸਟਾਂ 'ਤੇ ਆ ਰਹੇ ਆ। ਇਹਦੇ ਕਰਕੇ ਸੰਵਿਧਾਨ ਨੂੰ ਉਹ ਤੋੜਨਾ ਚਾਹੁੰਦੀ ਆ, ਕਿਉਂਕਿ ਉਹਨਾਂ ਚੋਂ ਜਿਹੜੇ ਉਹ ਸਾਨੂੰ ਮਿਲਦੇ ਆ, ਰਾਈਟ ਮਿਲਦੇ ਆ, ਉਹਦੇ ਚੋਂ ਸਾਨੂੰ ਕੱਢਣਾ ਚਾਹੁੰਦੀ ਆ। ਕਹਿੰਦੇ ਵੀ ਇਹ ਇਹਨਾਂ ਨੂੰ ਰਾਈਟ ਕਿਉਂ ਦਿੱਤੇ ਜਾਂਦੇ ਆ? ਅਸੀਂ ਇਹ ਚਾਹਾਂਗੇ ਜਿਹੜੇ ਹੋਰ ਸਰਕਾਰ ਆ, ਸੈਂਟਰ ਸਰਕਾਰ ਵੀ ਕਈ ਹੈਗੇ ਆ ਜਿਹੜੇ ਇੱਦਾਂ ਦੇ ਸੰਵਿਧਾਨ ਦੇ ਵਿੱਚ ਖਿਲਾਫ ਹੈਗੇ ਆ ਵਿੱਚ, ਤੇ ਅਸੀਂ ਇਹ ਚਾਹਾਂਗੇ ਸੈਂਟਰ ਸਰਕਾਰ ਨੂੰ ਤੇ ਪੰਜਾਬ ਸਰਕਾਰ ਨੂੰ ਇਹ ਸਭ ਕੁਝ ਬੰਦ ਕਰਕੇ ਜਿਹੜੇ ਸਾਡੇ ਬੱਚੇ ਪੜ੍ਹ ਲਿਖ ਗਏ ਆ, ਉਹਨਾਂ ਨੂੰ ਰਾਈਟ ਮਿਲਣਾ ਚਾਹੀਦਾ ਵਾ। ਉਹ ਸ਼ੁਰੂ ਤੋਂ ਮਿਲਦਾ ਆਉਂਦਾ ਵਾ, ਕਿਉਂਕਿ ਸਾਡਾ ਜੋ ਹੱਕ ਆ ਇਹਦੇ ਤੇ, ਉਹ ਸਾਡਾ ਹੱਕ ਹੋਣਾ ਚਾਹੀਦਾ ਵਾ।
ਬਿਲਕੁਲ, ਬਾਈ ਜੀ ਉਹਨਾਂ ਨੇ ਜਿਵੇਂ ਗੱਲ ਕਹੀ ਹੈ ਵੀ ਜੋ ਸੰਵਿਧਾਨ ਬਾਬਾ ਸਾਹਿਬ ਅੰਬੇਦਕਰ ਲਿਖ ਕੇ ਗਏ ਸੀਗੇ ਤੇ ਜੋ ਹੁਣ ਆਪਣੇ ਦੇਸ਼ ਦੇ ਵਿੱਚ ਹਾਜ਼ਰ ਆ, ਜੋ ਛੱਬੀ ਜਨਵਰੀ ਨੂੰ ਹੈਰੀਟੇਜ ਸਟਰੀਟ ਅੰਮ੍ਰਿਤਸਰ ਦੇ ਵਿੱਚ ਜੋ ਇਹ ਮੰਦਭਾਗੀ ਘਟਨਾ ਵਾਪਰੀ ਆ, ਜਾਂ ਉਸ ਦਾ ਰੋਸ ਪ੍ਰਗਟਾਉਂਦੇ ਹੋਏ ਅੱਜ ਸ਼ਹਿਰ ਰਾਏਕੋਟ ਦੇ ਵਿੱਚ ਦਲਿਤ ਸਮਾਜ ਨੇ ਇਕੱਠੇ ਹੋ ਕੇ ਰੋਸ ਮੁਜ਼ਾਹਰਾ ਕੀਤਾ, ਰੋਸ ਮਾਰਚ ਕੀਤਾ, ਧਰਨਾ ਪ੍ਰਦਰਸ਼ਨ ਕੀਤਾ ਤੇ ਪੂਰਾ ਸ਼ਹਿਰ ਅੱਜ ਬੰਦ ਆ। ਦੁਕਾਨਦਾਰ ਭਾਈਚਾਰਾ ਤੇ ਵਪਾਰਕ ਮੰਡਲ ਨੇ ਸਾਰਿਆਂ ਨੇ ਇਹ ਪੂਰਾ ਪੂਰਾ ਸਹਿਯੋਗ ਦਿੱਤਾ ਗਾ ਵੀ ਜੋ ਇਹ ਘਟਨਾ ਵਾਪਰੀ ਆ ਮੰਦਭਾਗੀ ਆ ਤੇ ਉਹ ਇਹਨਾਂ ਦੇ ਨਾਲ ਨੇ। ਦੇਖਦੇ ਰਹੋ ਤੁਸੀਂ The Vision Punjab, ਮੈਂ ਹਾਂ ਗੁਰਜੀਤ ਸਿੰਘ, ਬਹੁਤ ਬਹੁਤ ਧੰਨਵਾਦ।